ਲੋਕਾਂ ਦੇ ਮਨਾਂ ਵਿੱਚ ਪੁਲਿਸ ਦਾ ਖੌਫ ਕਿਸ ਤਰ੍ਹਾਂ ਖਤਮ ਹੁੰਦਾ ਜਾ ਰਿਹਾ, ਇਸ ਦੀ ਤਾਜ਼ਾ ਮਿਸਾਲ ਦੇਖਣ ਨੂੰ ਮਿਲੀ ਹੈ ਫਿਰੋਜ਼ਪੁਰ ਦੇ ਬਾਂਸੀ ਗੇਟ ਵਿੱਚ, ਜਿੱਥੇ ਟ੍ਰੈਫਿਕ ਪੁਲਿਸ ਵੱਲੋਂ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਸੀ ਅਤੇ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਦੇ ਵਿਰੁੱਧ ਕਾਰਵਾਈ ਕੀਤੀ ਜਾ ਰਹੀ ਸੀ। ਇਸ ਦੌਰਾਨ ਦੋ ਨੌਜਵਾਨ ਮੋਟਰਸਾਈਕਲ ਤੇ ਆਉਂਦੇ ਨੇ ਤੇ ਟ੍ਰੈਫਿਕ ਪੁਲਿਸ ਵਾਲਿਆਂ ਨੇ ਜਦੋਂ ਉਹਨਾਂ ਨੂੰ ਰੋਕਿਆ ਤੇ ਕਾਗਜ਼ਾਤ ਪੁੱਛੇ ਤਾਂ ਅੱਗੋਂ ਨੌਜਵਾਨ ਟ੍ਰੈਫਿਕ ਕਰਮਚਾਰੀਆਂ ਨੂੰ ਗਲਤ ਸ਼ਬਦਾਵਲੀ ਨਾਲ ਬੋਲਣਾ ਸ਼ੁਰੂ ਕਰ ਦਿੰਦੇ ਨੇ। ਜਦ ਟ੍ਰੈਫਿਕ ਕਰਮਚਾਰੀਆਂ ਨੇ ਉਹਨਾਂ ਨੂੰ ਰੋਕਿਆ ਤੇ ਨੌਜਵਾਨ ਗੁੱਸੇ 'ਚ ਆ ਕੇ ਟ੍ਰੈਫਿਕ ਕਰਮਚਾਰੀਆਂ ਦੇ ਚਪੇੜ ਹੀ ਮਾਰ ਦਿੰਦੇ ਨੇ, ਉਸ ਦੀ ਵਰਦੀ ਤੇ ਹੱਥ ਪਾ ਲੈਂਦੇ ਨੇ। ਕਿਸੇ ਤਰ੍ਹਾਂ ਸਾਥੀਆਂ ਤੇ ਕਰਮਚਾਰੀਆਂ ਨੇ ਉਕਤ ਨੌਜਵਾਨਾਂ ਨੂੰ ਦਬੋਚਿਆ ਤੇ ਥਾਣਾ ਸਿਟੀ ਪੁਲਿਸ ਨੂੰ ਸੂਚਿਤ ਕੀਤਾ, ਜਿਸ ਤੇ ਥਾਣਾ ਸਿਟੀ ਪੁਲਿਸ ਵੱਲੋਂ ਨੌਜਵਾਨਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਜੀ ਆ ਰਹੇ ਜੀ, ਇੱਧਰੋਂ ਬੱਸ ਪਾਸੋਂ ਆ ਰਹੇ ਜੀ ਆਪਣੇ। ਅਸੀਂ ਹੱਥ ਦਿੱਤਾ ਜੀ ਇਹਨਾਂ ਨੂੰ ਤੇ ਰੁਕੇ ਨੇ। ਰੁਕ ਕੇ ਜੀ ਕਹਿੰਦੇ, ਹਾਂ ਦੱਸੋ, ਤੁਸੀਂ ਇੱਥੇ ਕਿਹਨੂੰ ਪੁੱਛ ਕੇ ਨਾਕਾ ਲਾਇਆ? ਤੁਸੀਂ ਨਾਕਾ ਲਾ ਹੀ ਨਹੀਂ ਸਕਦੇ। ਹਾਂ, ਤੇ ਸ਼ਰਾਬ ਨਾਲ ਰੱਜੇ ਜੀ, ਦਾਰੂ ਨਾਲ ਪੀਤੀ ਹੋਈ ਏ। ਅਸੀਂ ਰੋਕਿਆ, ਦਾਰੂ ਪੀਤੀ, ਪੇਪਰ ਮੰਗੇ ਨੇ, ਕਦੇ ਕੋਈ ਪੇਪਰ ਨਹੀਂ ਗਏ। ਮੋਟਰਸਾਈਕਲ ਸਾਡਾ ਤੁਸੀਂ ਘਰੇ ਛੱਡ ਕੇ ਆਓਗੇ। ਪੇਪਰ ਥੱਲੇ ਉਤਰਦਿਆਂ ਨਾਲ ਹੀ ਗਲ ਪੈ ਗਏ ਨੇ। ਪਹਿਲੋਂ ਮੇਰੇ ਗਲ ਪੈ ਨੇ, ਫਿਰ ਦੂਜੇ ਮੁਲਾਜ਼ਮ ਦੇ ਪੈ ਨੇ, ਫਿਰ ਥਾਣੇਦਾਰ ਦੇ ਗਲ ਪੈ ਗਏ ਨੇ ਜੀ। ਹਾਂਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਮੰਗ ਕਰਦੇ ਪਈ ਇਹਨਾਂ ਦੇ ਪਰਚਾ ਹੋਣਾ ਕਰਾਉਣਾ ਚਾਹੀਦਾ ਜੀ।
ਤੁਹਾਡਾ ਕੀ ਕੀ ਨੁਕਸਾਨ ਹੋਇਆ?
ਸਾਡਾ ਨੁਕਸਾਨ ਹੈ ਬ- ਵਰਦੀ ਆ, ਸ਼ੋਲਡਰ ਪਾੜ ਤੇ ਵਰਦੀ ਪਾੜਤੀ ਆ, ਬਟਨ ਤੋੜਤੇ ਜੀ, ਗਲ ਪੈ ਗਏ ਜੀ ਮੁਲਾਜ਼ਮ ਦੇ, ਸੱਟ ਲਾਤੀ ਇੱਕ ਦੇ ਜੀ।
ਫਿਰੋਜ਼ਪੁਰ ਦੇ ਬਾਂਸੀ ਗੇਟ ਤੇ ਪੁਲਿਸ ਮੁਲਾਜ਼ਮਾਂ ਨਾਲ ਬਦਸਲੂਕੀ ਕੀਤੀ ਗਈ ਹੈ, ਕੀ ਹੈ ਪੂਰਾ ਮਾਮਲਾ?
ਉਧਰ ਸਾਡੀ ਟ੍ਰੈਫਿਕ ਜਿਹੜੀ ਹੈਗੀ ਹੈ ਪੁਲਿਸ, ਉਹਨਾਂ ਦਾ ਨਾਕਾ ਲੱਗਿਆ ਸੀ ਬੱਸ ਗੇਟ ਤੇ। ਦੋ ਆਦਮੀ ਹੈ ਜਿਨ੍ਹਾਂ ਦੀ ਸ਼ਰਾਬ ਪੀਤੀ ਹੋਈ ਸੀ। ਉਹ ਮੌਕੇ ਤੇ ਉਹਨਾਂ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਜਦੋਂ ਉਹਨਾਂ ਨੂੰ ਕੋਸ਼ਿਸ਼ ਕੀਤੀ, ਸ਼ਰਾਬ ਪੀਤੀ ਹੋਣ ਕਰਕੇ ਉਹਨਾਂ ਦਾ ਆਪਸ ਵਿੱਚ ਦੀ ਹੱਥੋਂ ਪਾਈ ਹੋ ਗਈ, ਜਿਸ ਨਾਲ ਸਾਡੇ ਇੱਕ ਮੁਲਾਜ਼ਮ ਦੀ ਥੋੜ੍ਹੀ ਵਰਦੀ ਵੀ ਫਟ ਗਈ। ਅਸੀਂ ਜੋ ਵੀ ਬਣਦੀ ਕਾਰਵਾਈ, ਮੁਕੱਦਮਾ ਦਰਜ ਕਰਕੇ ਇਹਦੀ ਅੱਗੇ ਤਫਤੀਸ਼ ਕਰ ਰਹੇ ਹਾਂ।
ਸਰ, ਕੀ ਇਹ ਦਿਹਾੜੀਦਾਰ ਬੰਦੇ ਨੇ ਜਿਹੜੇ ਅਹ, ਕਰਦੇ ਨੇ?
ਇਸ ਦਿਹਾੜੀਦਾਰ ਹੋਣ ਜਾਂ ਕੋਈ ਵੀ ਹੋਣ, ਕਾਨੂੰਨ ਸਭ ਵਾਸਤੇ ਇੱਕ ਹੀ ਹੈ।
ਤਾਂ ਅੱਗੇ ਕੀ ਕਾਰਵਾਈ ਕੀਤੀ ਜਾਵੇ?
ਮੁਕੱਦਮਾ ਦਰਜ ਕੀਤਾ ਜਾ ਰਿਹਾ ਜੀ।